ਹੈਲੋ ਜੀ, Sat Shri Akal ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲੋ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਬਾਬਾ ਜੀ ਦੇ ਵਿਆਹ ਪੁਰਬ ਦੀਆਂ ਜੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਆ ਨਗਰ ਕੀਰਤਨ ਪੂਰੇ ਬਟਾਲੇ ਵਿੱਚ ਨਿਕਲ ਰਿਹਾ ਤੇ ਆਓ ਜੀ ਤੁਹਾਨੂੰ ਦਰਸ਼ਨ ਕਰਵਾਈਏ ਤੇ ਸਾਡੇ ਨਾਲ ਬਣੇ ਰਹੋ ਇਦਾਂ ਹੀ। ਤੇ ਆਓ ਜੀ ਚੱਲਦੇ ਆ ਨਗਰ ਕੀਰਤਨ ਦੇ ਦਰਸ਼ਨ ਕਰਨ।
ਦੇਖੋ ਜੀ ਬਾਬੇ ਦੇ ਅ- ਅੱਜ ਬਾਬਾ ਜੀ ਦਾ ਵਿਆਹ ਆ ਤੇ ਅੱਜ ਦੇਖੋ ਅੱਜ ਨਿਕਲਣਾ ਬਾਬਾ ਜੀ ਦੇ ਵਿਆਹ ਰੂਪੀ ਨਗਰ ਕੀਰਤਨ ਨਿਕਲਣਾ ਆ।
ਵੇਖੋ ਜੀ ਅੱਜ ਰੌਣਕਾਂ।
ਤੇ ਦੇਖੋ ਅੱਜ ਰੌਣਕਾਂ ਪੂਰੇ ਬਟਾਲੇ 'ਚ, ਵੇਖੋ ਭੀੜ ਤੇ ਸਜਾਇਆ ਵੀ ਵੇਖੋ ਕਿੰਨਾ। ਕੱਲ ਇੱਧਰ ਦੀ ਆਏ ਆਪਾਂ, ਕਿੰਨਾ ਸ਼ਿੰਗਾਰਿਆ ਇੱਧਰ ਤੋਂ।
ਕੱਲ ਇੱਧਰਲੀ ਸਾਈਡ ਨਹੀਂ ਆਪਾਂ ਵਿਖਾਈ, ਕੱਲ ਅਸੀਂ ਉਧਰਲੇ ਪਾਸੇ ਗਏ ਹਾਂ।
ਹਾਏ, ਕਿੰਨਾ ਸੋਹਣਾ ਸਜਾਇਆ
ਆਹ ਕਿੱਡਾ ਵਧੀਆ ਗੇਟ ਗੁੱਟ ਜਿਹਾ ਬਣਾਇਆ।
ਦੇਖੋ ਜੀ ਇੰਨੀ ਸੋਹਣੀ ਸਜਾਵਟ ਕੀਤੀ ਹੈ ਨਾ।
ਕਿੰਨੀ ਸੋਹਣਾ ਹੈ ਨਾ।
ਹੂੰ
ਇੱਥੋਂ ਇਹ ਕਿੰਨਾ ਸੋਹਣਾ ਕੀਤਾ ਇਹਨਾਂ।
ਹੂੰ
ਵਾਕਿਆ ਅਰਪੀ ਤੂੰ ਜਿ- ਜਿੱਤ ਗਈ ਸ਼ਰਤ ਅੱਜ। ਅਰਪੀ ਤੂੰ ਦੋ ਹਜ਼ਾਰ ਦੀ ਸ਼ਰਤ ਜਿੱਤ ਗਈ ਆ,
ਹਾਂ, ਰਾਤੀ ਇਹੀ ਸ਼ਰਤ ਲਾਈ ਸੀ, ਇਹ ਕਹਿੰਦੇ ਵੀ ਅੱਜ ਹੀ ਸੰਗਤ ਆ, ਕੱਲ ਇੰਨੀ ਸੰਗਤ ਨਹੀਂ ਹੋਣੀ। ਤੇ ਮੈਂ ਸ਼ਰਤ ਲਾਈ ਸੀ ਕਿ ਕੱਲ ਜ਼ਿਆਦੀ
ਪਰ ਅੱਜ ਵੀ ਬਹੁਤ ਆ।
ਇਸ ਤੋਂ ਵੀ ਜ਼ਿਆਦਾ ਹੋਣੀ ਆ, ਅੱਜ ਤੋਂ ਵੀ ਜ਼ਿਆਦਾ ਹੋਣੀ ਆ।
ਹੋਣੀ ਆ। ਹਾਂ,
ਤੇ ਵਾਕਿਆ ਹੀ ਤੂੰ ਸ਼ਰਤ ਜਿੱਤ ਗਈ ਆ।
ਕਿਉਂਕਿ ਅੱਜ ਬਾਬਾ ਜੀ ਦੀ ਬਰਾਤ ਆ ਤੇ ਆਪਣੇ ਜ਼ਿਲ੍ਹੇ ਚੋਂ ਸਾਰੇ ਜਾਣੇ ਜਿਹੜੇ ਆ ਉਹ ਸਾਰੇ ਸੰਗਤ ਜਿਹੜੀ ਆਈ ਆ ਤੇ ਦੂਰੋਂ ਦੂਰੋਂ ਵੀ ਸੰਗਤ, ਭੈਣ ਭਰਾ ਜਿਨ੍ਹਾਂ ਦੇ ਰਿਸ਼ਤੇਦਾਰ ਨੇ ਲਾਗੇ ਲਾਗੇ, ਉਹ ਸਾਰੇ ਆਏ ਨੇ ਤੇ ਸਵਾਗਤ ਕਰ ਰਹੇ ਨੇ ਬਾਬਾ ਜੀ ਦੀ ਬਰਾਤ ਦਾ। ਤੇ ਇੱਧਰ ਵੇਖੋ ਜੀ ਬੀਬੀਆਂ ਸੇਲ ਚੋਂ ਲੈਣ ਡੀਆਂ ਨੇ ਸਮਾਨ।
ਤੇ ਸੇਲਾਂ ਬਹੁਤ ਲੱਗੀਆਂ ਬਟਾਲੇ ਸ਼ਹਿਰ 'ਚ।
ਸੇਲਾਂ ਬਹੁਤ ਸਾਰੀਆਂ, ਜਿੰਨੇ ਸ਼ੋਰੂਮ ਵਾਲੇ ਆ ਸਾਰਿਆਂ ਨੇ ਸੇਲਾਂ ਲਾਈਆਂ, ਜਿੰਨੇ ਸ਼ੋਰੂਮ ਵਾਲੇ। ਆਪਾਂ ਖਰੀਦਾਂਗੇ ਸੂਟ ਜਿਹੜੇ ਆਪਾਂ ਸ਼ਰਤ ਵਿੱਚੋਂ ਜਿੱਤੇ ਆ ਪੈਸੇ,
ਕੱਲ ਕਰਾਂਗੇ ਸ਼ਾਪਿੰਗ।
ਤੇ ਕੱਲ ਕਰਾਂਗੇ ਸ਼ੋਪਿੰਗ ਤੇ ਅੱਜ ਕਰਾਂਗੇ ਇਹਨਾਂ ਦਾ ਬਰਥਡੇ ਸੈਲੀਬ੍ਰੇਟ, ਕਿਉਂਕਿ ਅੱਜ ਇਹਨਾਂ ਦਾ ਆ ਬਰਥਡੇ।
ਮਤਲਬ ਜਦੋਂ ਬਾਬੇ ਦਾ ਵਿਆਹ ਹੁੰਦਾ ਆ ਉਦਣ ਹੁੰਦਾ।
ਤੇ ਸਾਰੇ ਜਾਣੇ ਵਿਸ਼ ਜ਼ਰੂਰ ਕਰਿਓ, Happy birthday to you.
ਜਿੱਦਣ ਬਾਬੇ ਦਾ ਵਿਆਹ ਹੁੰਦਾ ਆ ਉਦਣ ਹੀ ਬਰਥਡੇ ਹੁੰਦਾ ਵਾ।
Happy birthday to you. ਜਿੱਦਣ ਬਾਬੇ ਦਾ ਮਤਲਬ ਵਿਆਹ ਹੁੰਦਾ ਆ, ਬਾਬੇ ਜੀ ਦਾ ਬਰਾਤ ਨਿਕਲਦੀ ਆ, ਉਦੋਂ ਹੁੰਦਾ ਆ ਆਪਣਾ ਬਰਥਡੇ।
ਦੇਗਾਂ ਧਰੀਆਂ ਜਾ ਰਹੀਆਂ ਆ ਕਿਉਂਕਿ ਪਹਿਲਾਂ ਲੰਗਰ ਇੱਥੇ ਵਰਤ ਚੁੱਕਾ ਆ ਤੇ ਮੈਡੀਕਲ ਕੈਂਪ ਵੀ ਲੱਗੇ ਨੇ ਬਟਾਲੇ ਵਿੱਚ,
ਮਤਲਬ ਹਰ ਇੱਕ ਪ੍ਰਕਾਰ ਦੀ ਸਹੂਲਤ ਆ ਜੀ ਤੇ ਹਰ ਇੱਕ ਪ੍ਰਕਾਰ ਦਾ ਮਹਾਰਾਜ ਦੀ ਅਹ, ਦੇਣ ਨਾਲ ਲੰਗਰ ਲੱਗਾ ਆ।
ਹਰ ਇੱਕ ਪ੍ਰਕਾਰ ਦੀ ਸਹੂਲਤ, ਲੰਗਰ ਲੱਗਾ
ਕੀ ਪੇਸਟੀਆਂ, ਕੀ ਆਈਸਕ੍ਰੀਮਾਂ, ਕੀ ਪੀਜੇ, ਕੀ ਬਰਗਰ, ਕੀ ਟੌਫੀਆਂ, ਕੀ ਫਰੂਟੀਆਂ।
ਤੇ ਕੀ ਚਾਹ।
ਦੇਖੋ ਬਾਬਾ ਜੀ ਨੇ ਵੀਹ ਰੁਪਏ ਦਾ ਲੰਗਰ ਲਗਾਇਆ ਸੀ ਉਸ ਸਮੇਂ ਦੇ, ਤੇ ਉਹ ਵੀਹਾਂ ਦਾ ਲੰਗਰ ਹੁਣ ਵੀਹਾਂ ਵੀਹਾਂ ਲੱਖਾਂ, ਵੀਹਾਂ ਵੀਹਾਂ ਕਰੋੜਾਂ ਦੇ ਵਿੱਚ ਮਤਲਬ।
ਹਾਂ, ਕਰੋੜਾਂ ਅਰਬਾਂ ਦਾ ਲੰਗਰ ਜਿਹੜਾ ਆ ਸੰਗਤ ਲਗਾ ਰਹੀ ਆ।
ਹਾਂ,
ਇਹ ਸਿਰਫ ਤੇ ਸਿਰਫ ਸਾਡੇ ਗੁਰੂ ਨਾਨਕ ਦੇਵ ਜੀ ਦੇ ਕਰਕੇ, ਸਿੱਖ ਧਰਮ ਦੇ ਕਰਕੇ,
ਹਾਂ ਬਸ।
ਕਿਉਂਕਿ ਜਿੱਥੇ ਕਿਤੇ ਵੀ ਲੋੜ ਪੈਂਦੀ ਆ, ਸਾਡੇ ਸਿੱਖ ਭਾਈ ਜਿਹੜੇ ਆ, ਸਿੱਖ ਵੀਰ ਜਿਹੜੇ ਆ, ਹਰ ਜਗ੍ਹਾ ਤੇ ਪਹੁੰਚਦੇ ਆ।
ਹੂੰ ਹੂੰ ਤੇ ਆਪਣਾ ਯੋਗਦਾਨ ਪਾਉਂਦੇ ਤੇ
ਹਾਂ, ਤੇ ਦੁਨੀਆ 'ਚ ਤੁਸੀਂ ਕਿਸੇ ਵੀ ਕੋਨੇ 'ਚ ਚੱਲ ਜਾਓ। ਅਸੀਂ ਹੁਣ ਲੇਹ ਲਦਾਖ ਪਿੱਛੇ ਜਿਹੇ ਗਏ ਸੀ, ਉੱਥੇ ਕਈ ਮੀਲਾਂ ਤੱਕ, ਮਤਲਬ ਵੀ ਤਿੰਨ ਸੌ ਚਾਰ ਸੌ ਕਿਲੋਮੀਟਰ ਤੱਕ ਕੋਈ ਦੁਕਾਨ ਨਹੀਂ, ਕੋਈ ਕੁਛ ਨਹੀਂ।
ਹੂੰ
ਉਸ ਜਗ੍ਹਾ ਤੇ ਵੀ ਪੱਥਰਾਂ ਵਿੱਚ ਵੀ ਕਹਿੰਦੇ ਰੱਬ ਖਾਣ ਨੂੰ ਦੇਵੇ। ਉੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਪੱਥਰ ਸਾਹਿਬ, ਤੇ ਉੱਥੇ ਵੀ ਹਰ ਸਮੇਂ ਲੰਗਰ ਚੱਲਦਾ ਆ। ਜਿਹੜੀ ਵੀ ਸੰਗਤ ਉੱਥੋਂ ਲੰਘਦੀ ਆ, ਲੇਹ ਲਦਾਖ ਜਾਂਦੀ ਆ, ਤੇ ਲੰਗਰ ਜ਼ਰੂਰ ਛਕ ਕੇ ਜਾਂਦੀ ਆ,
ਤੇ ਮੱਥਾ ਟੇਕ
ਹੂੰ
ਮੱਥਾ ਟੇਕ ਕੇ ਜਾਂਦੀ ਆ। ਤੇ ਇਹੀ ਗੱਲ ਆ ਕਿ ਮਤਲਬ ਵੀ ਕਿਤੇ ਵੀ ਦੁਨੀਆ ਦੇ ਕੋਨੇ 'ਚ ਤੁਸੀਂ ਚੱਲ ਜਾਓ, ਗੁਰਦੁਆਰਾ ਸਾਹਿਬ ਦਿਨ ਰਾਤ ਕਿਤੇ ਵੀ ਤੁਸੀਂ ਪਹੁੰਚ ਜਾਓ, ਤੁਹਾਨੂੰ ਲੰਗਰ ਜਿਹੜਾ ਉਹ ਮਿਲੇਗਾ ਹੀ ਜ਼ਰੂਰ। ਗੁਰਦੁਆਰਿਓਂ ਕੋਈ ਵੀ ਇਦਾਂ ਦਾ ਇਨਸਾਨ ਨਹੀਂ ਜਿਹੜਾ ਭੁੱਖੇ ਪੇਟ ਨਿਕਲਿਆ ਹੋਏ। ਤੇ ਇਹ ਜਿਹੜਾ ਵਲੌਗ ਆ, ਇਹ ਸਾਡੇ ਉਹ ਭੈਣ ਭਰਾਵਾਂ ਲਈ ਆ ਜੋ ਕਿ ਮਤਲਬ ਵੀ ਬਟਾਲੇ ਵਿੱਚ ਇਸ ਵਾਰੀ ਆ ਕੇ ਬਾਬਾ ਜੀ ਦਾ ਵਿਆਹ ਪੁਰਬ ਜਿਹੜਾ ਗੁਰਪੁਰਬ ਨਹੀਂ ਦੇਖ ਸਕਦੇ, ਉਹਨਾਂ ਵਾਸਤੇ ਆ। ਜਿਵੇਂ ਹੁਣ ਸਾਡੀ ਇੱਕ ਜਠਾਣੀ ਆ ਦਰਸ਼ਨਾ ਦੀਦੀ ਜੀ, ਤੁਸੀਂ ਆਸਟ੍ਰੇਲੀਆ ਬੈਠੇ ਜੇ, ਕੁਲਦੀਪ ਤੁਸੀਂ ਆਸਟ੍ਰੇਲੀਆ ਬੈਠੇ ਜੇ, ਤੇ ਹੋਰ ਮੇਰੇ ਮਾਸੀ ਜੀ ਦੇ ਬੇਟੇ, ਮਾਮਾ ਜੀ ਦੇ ਬੇਟੇ ਸਾਰੇ, ਤੇ ਸਾਡੀ YouTube family,
ਸਾਡੀ ਸਾਡੀ ਹਾਂ ਤੇ ਸਾਡੀ ਸਾਡੀ ਮਾਣਯੋਗ ਆਂਟੀ ਜੀ ਇੱਕ ਮਤਲਬ ਜਿਹੜੇ ਇਸ ਵੇਲੇ ਯੂ ਐਸ ਏ ਅਮਰੀਕਾ ਦੇ ਵਿੱਚ ਬੈਠੇ ਨੇ, ਉਹਨਾਂ ਦੇ ਫੈਮਿਲੀ ਨੂੰ ਵੀ।
ਤੇ ਸਾਡੇ ਇੱਕ ਹਾਂਜੀ, ਕਿਉਂਕਿ ਉਹ ਬਹੁਤ ਪਿਆਰ ਕਰਦੇ ਆ ਬਾਬਾ ਜੀ ਨੂੰ। ਉਹਨਾਂ ਦੀ ਮਤਲਬ ਵੀ ਜਦੋਂ ਕੋਈ ਗੱਲ ਵੀ ਕਰੋ ਤੇ ਉਹ ਬਾਣੀ ਵਿੱਚ ਹੀ ਜਵਾਬ ਦਿੰਦੇ ਆ ਗੱਲ ਦਾ ਵੀ।
ਓਹੋ, ਇਹਦਾ ਨਗਰ ਕੀਰਤਨ ਨਿਕਲਣ ਡਿਆ ਰਪੀ ਇੱਧਰ।
ਹੁਣ ਪੈਣਾ ਦੇ ਦਿੰਦੇ ਆ ਕੋਈ।
ਤੇ
ਰੁਕ ਜਾ, ਹੌਸਲੇ ਨਾਲ ਪੈਣਾ ਨਾ, ਇੱਦਾਂ ਹੀ ਪੈਣਾ ਪੁੱਤ।
ਉਹਨਾਂ ਲਈ ਵੀ ਇਹ ਸਪੈਸ਼ਲ ਵਲੌਗ ਆ ਵੀ ਤੁਸੀਂ ਉੱਥੇ ਬੈਠੇ ਵਲੌਗ ਵੇਖੋ ਤੇ ਸੰਗਤ ਦੇ ਕਰੋ ਦਰਸ਼ਨ। ਤੇ ਨਗਰ ਕੀਰਤਨ ਜਿਹੜਾ ਨਿਕਲ ਰਿਹਾ ਆ, ਇੱਧਰ ਨੂੰ ਪਾਲਕੀ ਸਾਹਿਬ ਜਿਹੜੀ ਆ ਉਹ ਜਾ ਰਹੀ ਆ।
ਹਾਂ, ਇੱਥੇ ਖਿਲਾਰ ਦਈਏ ਗੱਡੀ, ਅਜੇ ਨਿਕਲ ਲੈਂਦੇ ਨਗਰ ਕੀਰਤਨ, ਫੇਰ ਜਾਂਦੇ ਗੱਲ।
ਹਾਂ, ਕਿਉਂਕਿ ਸੰਗਤ ਅੱਗੇ ਜਾ ਰਹੀ ਆ ਨਗਰ ਕੀਰਤਨ। ਇਹ ਆ ਜੀ, ਤੁਸੀਂ ਆਪਣੇ ਨਾਮ ਦਾ ਜਿਹੜਾ ਬ੍ਰੈਸਲੇਟ ਬਣਵਾ ਸਕਦੇ ਜੇ। ਨੂਰ ਤੇ ਸਾਹਿਬ ਬੈਠ ਗਏ ਨੇ ਵਿੱਚ ਤੇ ਨੂਰ ਦੀ ਫਰੈਂਡ ਨਹੀਂ ਜੀ ਬੈਠੀ। ਨੂਰ ਦੀ ਫਰੈਂਡ ਨੂੰ ਪਿਛਲੀ ਵਾਰ ਦਾ ਨੂਰ ਨੇ ਹੂਟੇ ਦਵਾ ਦਵਾ ਇੰਨਾ ਡਰਾ ਦਿੱਤਾ ਆ ਕਿ ਇਸ ਵਾਰ ਉਹ ਕਹਿੰਦੀ ਕਿ ਮੈਂ ਉਹ ਵਾਲੀ ਟ੍ਰੇਨ ਜੀ ਤੇ ਆਂਟੀ ਬੈਠ ਜੂੰਗੀ, ਇੱਥੇ ਨੀ ਮੈਂ ਬੈਠਣਾ। ਤੇ ਨੂਰ ਤੇ ਸਹਿ ਜਾਓ। ਇਹ ਆ ਜੀ ਜਲੰਧਰ ਰੋਡ ਤੇ ਲੱਗਾ ਲੰਗਰ ਪਾਣੀ ਦਾ, ਦਾਲ ਪ੍ਰਸ਼ਾਦਾ ਤੇ ਆਈਸਕ੍ਰੀਮ ਦਾ ਤੇ ਕੜਾਹ ਦਾ, ਬੜੇ ਬੜੇ ਵਧੀਆ ਲੰਗਰ ਲੱਗੇ ਨੇ।
ਆਈਸਕ੍ਰੀਮ ਕੜਾਹ ਦਾ।
ਕੱਲ ਤੁਸੀਂ ਸਾਡੇ ਵਲੌਗ 'ਚ ਇਹ ਜਲੰਧਰ ਰੋਡ ਦੀ ਰੌਣਕ ਵੇਖੀ ਸੀ ਤੇ ਹੁਣ ਸ਼ਾਮ ਦੇ ਚਾਰ ਵੱਜ ਗਏ ਆ ਤੇ ਹੁਣ ਦੇਖੋ ਕਿਉਂਕਿ ਹੁਣ
ਰੌਣਕ ਘਟ ਗਈ, ਹੁਣ ਲੋਕੀ ਆਪੋ ਆਪਣੇ ਜਾਣ ਤੇ ਵਾਪਸ ਘਰਾਂ ਨੂੰ।
ਘਰਾਂ ਨੂੰ ਜਾ ਰਹੇ ਨੇ ਲੋਕ।
ਬੱਸਾਂ ਵੀ ਭਰ ਭਰ ਜਾ ਰਹੀਆਂ ਹੁਣ ਪਿੰਡਾਂ ਨੂੰ।
लोग के हाथ की भी वीडियो बनानी है।
ये है हमारा vlogger,
Vinod number one.
Vlogger number one. ਇਹ ਮਿਸ ਕਰ ਦਿੱਤਾ ਸੀ ਮੈਂ, ਵਲੌਗਰ ਨੰਬਰ ਵਨ।
अरे मिस्टर विनोद नंबर वन।
ਆ
कोई कैमरा बंद रखो, मुझे अपने तेरे की वीडियो बनानी है।
ਅੱਛਾ, ਇਹ ਇਹ ਵੱਡਾ ਯੂਟਿਊਬਰ ਹੈ, ਮੇਰੇ ਮੇਰੇ ਚੈਨਲ ਤੇ ਨਹੀਂ ਆਉਂਦਾ।
मेरा स्टूडेंट
ਹਰਪ੍ਰੀਤ, ਇਹ ਸਾਰਾ ਤੇਰੇ ਤੇ ਹੀ ਹੈ।
ਹਾਂਜੀ, ਆਹੋ ਸਹੀ ਗੱਲ।
थर्टी थाउजेंड व्यूज दी छापे ना।
ਤੇ ਦੋ ਪੱਪਾ ਏ, ਚੱਲ ਥੋੜਾ ਜਿਹਾ ਖੁਸ਼ ਹੋ ਜਾਊਗਾ ਵੀ ਹੂਟਾ ਲੈ ਲਿਆ।
दे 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 दे।
ਪਾਲਕੀ ਸਾਹਿਬ ਜਿਹੜੀ ਆ ਗੁਰਦੁਆਰਾ ਫਲਾਈ ਸਾਹਿਬ ਜਾ ਰਹੀ ਆ ਤੇ ਅਸੀਂ ਚਾਣਚੱਕ ਹੀ ਇੱਧਰ ਨੂੰ ਅੱਜ ਸਾਨੂੰ ਇਹ ਸੀ ਕਿ ਜਲੰਧਰ ਰੋਡ ਵਾਲੀ ਸਾਈਡ ਨੂੰ ਅਸੀਂ ਨਹੀਂ ਆਏ, ਵਲੌਗ ਸ਼ੂਟ ਨਹੀਂ ਕੀਤਾ ਤੇ ਜਲੰਧਰ ਰੋਡ ਵਾਲੀ ਸਾਈਡ ਆਈਏ ਤੇ ਇੱਧਰੋਂ ਪਾਲਕੀ ਸਾਹਿਬ ਜਾ ਰਹੇ ਸੀ ਗੁਰਦੁਆਰਾ ਫਲਾਈ ਸਾਹਿਬ ਤੇ ਸਾਨੂੰ ਦਰਸ਼ਨ ਹੋ ਗਏ ਤੇ ਨਾਲ ਹੀ ਸਾਡੇ ਤੁਸੀਂ ਵੀ ਕਰੋ ਦਰਸ਼ਨ ਜੀ ਪਾਲਕੀ ਸਾਹਿਬ ਦੇ।
ਹੂੰ ਹੂੰ।